ਐਵੇਕਾਡੋ ਪੰਜਾਬ ਦੇ ਵਿੱਚ ਕਾਮਯਾਬ ਆ ਜੀ। ਇਹਦੇ ਬਾਰੇ ਆਪਾਂ ਪਹਿਲਾਂ ਵੀ ਕਈ ਵੀਡੀਓਜ਼ ਦੇ ਵਿੱਚ ਗੱਲ ਕਰ ਚੁੱਕੇ ਹਾਂ, ਪਰ ਅੱਜ ਆਪਾਂ ਜਿਹੜੀ ਵਿਸ਼ੇ ਤੇ ਗੱਲ ਕਰ ਰਹੇ ਹਾਂ ਉਹ ਐਵੇਕਾਡੋ ਦੇ ਬੂਟਿਆਂ ਦੀ ਬੁਕਿੰਗ ਬਾਰੇ। ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਸਿਮਰਨ ਸਿੰਘ ਨੇਚਰਪਾਥ ਕੰਪਨੀ ਤੋਂ। ਬਾਈ ਜੀ, ਆਪਾਂ ਜਿਹੜੇ ਐਵੇਕਾਡੋ ਦੇ ਬੂਟੇ ਸੀ ਉਹ ਮੰਗਵਾ ਰਹੇ ਹਾਂ ਅਗਲੇ ਮਹੀਨੇ ਦੇ ਵਿੱਚ। ਪਹਿਲਾਂ ਇਸ ਮਹੀਨੇ ਦੇ ਵਿੱਚ ਅਗਸਤ ਦੇ ਵਿੱਚ ਆਪਣੇ ਕੋਲੇ ਪਹੁੰਚਣੇ ਸੀ, ਹੁਣ ਸੈਪਟੰਬਰ ਦੇ ਵਿੱਚ ਪਹੁੰਚਣਗੇ। ਉਹਦਾ ਕਾਰਨ ਇਹ ਹੋਇਆ ਕਿ ਜਿਹੜਾ ਕੇਰਲਾ ਦੇ ਸਾਈਡ ਮੀਂਹ ਬਹੁਤ ਜ਼ਿਆਦਾ ਹੋਣ ਕਰਕੇ ਜਿਹੜਾ ਉਹਨਾਂ ਦੇ ਬੂਟਿਆਂ ਦੀ ਪ੍ਰੋਬਲਮ ਆਈ ਆ, ਉਹ ਇਹ ਆਈ ਆ ਕਿ ਉਹਨਾਂ ਦੇ ਜੜ੍ਹਾਂ 'ਚ ਜ਼ਿਆਦਾ ਪਾਣੀ ਪੈਣ ਕਰਕੇ, ਮਿੱਟੀ ਜ਼ਿਆਦਾ ਆਉਣ ਕਰਕੇ ਉਹ ਬੂਟੇ ਥੋੜ੍ਹੇ ਜਿਹੇ ਅਪਸੈਟ ਹੋ ਗਏ ਸੀ। ਉਹਨਾਂ ਨੂੰ ਰੀਪੋਟ ਕੀਤਾ ਗਿਆ, ਸ਼ਿਫਟ ਕੀਤਾ ਗਿਆ ਦੂਜੇ ਲਿਫਾਫਿਆਂ ਦੇ ਵਿੱਚ, ਅਤੇ ਉਹ ਸ਼ਿਫਟਿੰਗ ਤੋਂ ਬਾਅਦ ਜਿਹੜੇ ਬੂਟੇ ਖਰਾਬ ਹੋਏ ਨੇ ਉਹਨਾਂ ਨੂੰ ਕੱਢ ਕੇ ਉਦੋਂ ਬਾਅਦ ਜਿਹੜੇ ਬੂਟੇ ਬਹੁਤ ਵਧੀਆ ਆਪਣੇ ਕੋਲੇ ਬਚ ਜਾਣਗੇ ਉਹ ਬੂਟੇ ਆਪਣੇ ਕੋਲੇ ਆਉਣਗੇ। ਉਹ ਸੈਪਟੰਬਰ ਦੇ ਪਹਿਲੇ ਹਫਤੇ ਦੇ ਵਿੱਚ ਆਪਣੇ ਕੋਲੇ ਗੱਡੀ ਪਹੁੰਚ ਜਾਏਗੀ। ਹੁਣ ਜਿਹੜਾ ਆਪਾਂ ਬੁਕਿੰਗ ਕਰ ਰਹੇ ਹਾਂ, ਬੁਕਿੰਗ ਮੇਰੇ ਪਹਿਲਾਂ ਇੱਕ ਸ਼ਾਰਟ ਤੋਂ ਬਾਅਦ ਕਈ ਦੋਸਤਾਂ ਨੇ ਪੁੱਛਿਆ ਸੀ ਬੁਕਿੰਗ ਕਿੱਦਾਂ ਕਰ ਰਹੇ ਹਾਂ, ਕੀ ਕੀ ਕਰ ਰਹੇ ਹਾਂ ਜੀ ਉਸ ਬੁਕਿੰਗ 'ਚ। ਹੁਣ ਬੁਕਿੰਗ ਦੇ ਵਿੱਚ ਦੋਸਤੋ ਆਪਾਂ ਬੁਕਿੰਗ ਜਿਹੜੀ ਕਰ ਰਹੇ ਹਾਂ ਜੀ ਉਹ ਕਮ ਸੇ ਕਮ 50 ਬੂਟਿਆਂ ਦੀ ਕਰ ਰਹੇ ਹਾਂ। ਜਿਹੜੇ ਦੋਸਤਾਂ ਨੇ 50 ਬੂਟਿਆਂ ਤੋਂ ਉੱਤੇ ਲਾਉਣੇ ਆ ਉਹਨਾਂ ਲਈ ਹੀ ਬੁਕਿੰਗ ਹੈ। ਜਿਹੜੇ ਦੋਸਤਾਂ ਨੇ 10, 20 ਜਾਂ 5 ਜਾਂ 1-2 ਆਪਦੇ ਘਰ ਖਾਤਰ ਲੈਣੇ ਨੇ ਉਹਨਾਂ ਲਈ ਕੋਈ ਬੁਕਿੰਗ ਨਹੀਂ ਹੈਗੀ, ਕਿਉਂਕਿ ਉਹਨਾਂ ਦਾ ਜੋਗਾ ਜੋ ਸਮਾਨ ਆ, ਜਿੰਨਾ ਆਪਾਂ ਨੂੰ ਚਾਹੀਦਾ ਜਾਂ ਜਿੰਨੇ ਆਪਾਂ ਨੂੰ ਪਲਾਂਟ ਚਾਹੀਦੇ ਨੇ ਓਨਾ ਆਪਾਂ ਅਵੇਲੇਬਲ ਕਰਕੇ ਆਪਾਂ ਮੰਗਵਾ ਰਹੇ ਹਾਂ। ਉਹਦੀ ਗਿਣਤੀ ਲਗਭਗ ਆਪਣੇ ਕੋਲੇ 2000 ਬੂਟੇ ਦੀ ਹੈ ਜੀ। ਹੁਣ ਉਦੋਂ ਬਾਅਦ ਕਿਉਂਕਿ ਇਹ ਬੂਟਾ ਆਪਣੇ ਕੋਲ ਤਕਰੀਬਨ ਪਤਾ ਹੈ ਜੀ ਵੀ ਜਿੱਥੇ ਆਪਾਂ ਟੋਏ ਪਟਾਏ ਹੋਏ ਆ ਉੱਥੇ ਲਵਾਉਣਾ, ਸਾਰਾ ਕੁਝ ਹੋਇਆ ਹੋਇਆ। ਇਹਦੋਂ ਬਾਅਦ ਜੇ ਕਿਸੇ ਨੂੰ ਬੂਟੇ ਚਾਹੀਦੇ ਆ, ਕਿਉਂਕਿ ਫਿਰ ਇਹ ਜਾ ਕੇ ਸੈਪਟੰਬਰ ਤੋਂ, ਹੁਣ ਆਪਾਂ ਨੂੰ ਸੈਪਟੰਬਰ ਦੇ ਵਿੱਚ ਮਿਲ ਗਏ, ਫਿਰ ਜਾ ਕੇ ਜੁਲਾਈ ਅਗਸਤ ਦੇ ਵਿੱਚ ਅਗਲੇ ਸਾਲ ਅਵੇਲੇਬਲ ਹੋਣਗੇ, ਕਿਉਂਕਿ ਜਿੱਥੋਂ ਆਪਾਂ ਬੁਕਿੰਗ ਕਰਾਉਂਦੇ ਆ ਉਹਨਾਂ ਦੇ ਬਹੁਤ ਸੀਮਿਤ ਮਾਤਰਾ ਦੇ ਵਿੱਚ ਬੂਟੇ ਤਿਆਰ ਹੁੰਦੇ ਆ। ਪਿੰਕਰਟਨ, ਰੀਡ, ਅਟਿੰਗਰ ਤੇ ਹਾਸ, ਇਹ ਚਾਰੋਂ ਵੈਰਾਈਟੀਆਂ ਆਪਾਂ ਪੰਜਾਬ ਦੇ ਵਿੱਚ ਲੈ ਕੇ ਆ ਰਹੇ ਹਾਂ। ਹਾਸ ਤੇ ਆਪਾਂ ਸਿਰਫ ਟਰਾਇਲ ਕਰ ਰਹੇ ਹਾਂ। ਪਿੰਕਰਟਨ, ਰੀਡ, ਅਟਿੰਗਰ ਹੈ ਜਿਹੜਾ ਜੀ, ਇਹ ਤਿੰਨੇ ਵੈਰਾਈਟੀਆਂ ਆਪਾਂ ਕਾਮਨਲੀ ਪੰਜਾਬ ਦੇ ਵਿੱਚ ਲਾਵਾਂਗੇ ਜੀ ਬਹੁਤ ਵਧੀਆ ਤਰੀਕੇ ਨਾਲ, ਕਿਉਂਕਿ ਇਹਨਾਂ ਦਾ ਝਾੜ ਵੀ ਆਪਾਂ ਦੇਖ ਚੁੱਕੇ ਹਾਂ, ਰਿਜ਼ਲਟ ਆਪਾਂ ਦੇਖ ਚੁੱਕੇ ਹਾਂ। ਸਾਰਾ ਕੁਝ ਦੇਖਣ ਤੋਂ ਬਾਅਦ ਹੁਣ ਆਪਾਂ ਇਹਨਾਂ ਦੀ ਵਧੀਆ ਲੈਵਲ ਤੇ ਇੱਕ ਖੇਤੀ ਦੇ ਵਿੱਚ ਆਪਾਂ ਕੰਮ ਕਰ ਰਹੇ ਹਾਂ ਜੀ ਵੀ ਇਹਦੀ ਖੇਤੀ ਪੰਜਾਬ ਦੇ ਵਿੱਚ ਹੋਵੇ, ਕਿਉਂਕਿ ਇੱਕ ਮਹਿੰਗਾ ਫਰੂਟ ਆ। ਜੇ ਨਾਸ਼ਪਾਤੀ ਦੀ ਗੱਲ ਕਰੀਏ ਤਾਂ ਨਾਸ਼ਪਾਤੀ ਆਪਣੀ 3-3.5 ਲੱਖ ਨੂੰ ਏਕੜ ਚੜ੍ਹਦਾ ਜੀ ਠੇਕੇ ਤੇ, ਤਾਂ ਆਪਾਂ ਚਾਹੁੰਦੇ ਹਾਂ ਵੀ ਇਹ 5-6 ਲੱਖ ਤੋਂ 7 ਲੱਖ ਦੀ ਆਮਦਨ ਜਿਹੜੀ ਇੱਕ ਏਕੜ ਤੋਂ ਆਪਾਂ ਨੂੰ ਪ੍ਰਾਪਤ ਹੋ ਸਕੇ। ਆਉਣ ਵਾਲੇ 5-7 ਸਾਲਾਂ ਦੇ ਵਿੱਚ ਆਪਾਂ ਇੰਨੇ ਕੁ ਕਾਮਯਾਬ ਹੋ ਜਾਈਏ ਵੀ ਇਹ ਜਿਹੜੀ ਹੈਗੀ ਹੈ ਜੀ ਆਮਦਨ ਆਪਾਂ ਨੂੰ ਪ੍ਰਾਪਤ ਹੋ ਸਕੇ। ਕਣਕ ਝੋਨੇ ਦੇ ਸਰਕਲ ਚੋਂ ਨਿਕਲੀਏ, ਇੱਕ ਇਹੋ ਜਿਹੀ ਚੀਜ਼ ਨੂੰ ਪ੍ਰੋਡਕਸ਼ਨ ਕਰੀਏ ਜਿਹੜੀ ਪੂਰੇ ਹਿੰਦੁਸਤਾਨ ਦੇ ਵਿੱਚ ਜਾਂ ਪੂਰੀ ਦੁਨੀਆ 'ਚ ਡਿਮਾਂਡ 'ਚ ਆ। ਤੁਸੀਂ ਹੁਣ ਫਰੂਟ ਇਹ ਮੇਰੇ ਕੋਲ ਲੱਗਿਆ ਦੇਖ ਸਕਦੇ ਹੋ, ਇਹਦਾ ਲਗਭਗ ਹੁਣ 250 ਤੋਂ 300 ਗ੍ਰਾਮ ਦਾ ਦਾਣਾ ਹੋ ਚੁੱਕਿਆ ਜੀ। ਇਹ ਜਿਹੜੀ ਵੈਰਾਈਟੀ ਹੈ ਇਹ ਸੀਡ ਤੋਂ ਆਪਾਂ ਤਿਆਰ ਕੀਤੀ ਸੀ।
ਆਪਣੇ ਕੋਲ 6 ਸਾਲ ਪਹਿਲਾਂ ਇਹਦੇ ਬੂਟੇ ਆਏ ਸੀ, ਸੀਡ ਤੋਂ ਤਿਆਰ ਹੋਇਆ ਜੀ। ਹੁਣ ਕਾਫੀ ਫਰੂਟ ਇਹਦੇ ਤੇ ਲੱਗਿਆ ਹੋਇਆ, ਹੋਰ ਵੀ ਜਿਹੜੇ ਫਰੂਟ ਨੇ ਉਹ ਲੱਗੇ ਹੋਏ, ਇਹ ਤਕਰੀਬਨ ਇਹੀ ਸਾਈਜ਼ ਦੇ ਨੇ, ਉੱਧਰ ਵੀ ਲੱਗੇ ਹੋਏ ਨੇ, ਪਿਛਲੀ ਵੀਡੀਓ 'ਚ ਵੀ ਆਪਾਂ ਦਿਖਾਏ ਸੀ। ਹੁਣ ਇਹਨਾਂ ਦਾ ਆਪਾਂ ਨੂੰ ਫਾਇਦਾ ਕੀ ਹੈ ਜੀ ਹੁਣ ਲਾਉਣ ਦਾ ਬੂਟੇ ਜਾਂ ਜਿਹੜੇ ਆਪਾਂ ਵੈਰਾਈਟੀਆਂ ਲੈ ਕੇ ਆਏ ਹਾਂ, ਇਹਦੇ 'ਚ ਆਪਾਂ ਨੂੰ 6 ਸਾਲ ਦਾ ਟਾਈਮ ਪੀਰੀਅਡ ਲੱਗਿਆ ਜੀ ਇੱਥੇ ਤੱਕ ਆਉਣ ਲਈ, ਫਰੂਟ ਦੇਖਣ ਲਈ। ਜਿਹੜਾ ਉਹ ਬੂਟਾ ਹੋਊਗਾ ਜਿਹੜਾ ਪਿੰਕਰਟਨ ਰੀਡ ਟਿੰਗਰ ਮੰਗਾਉਂਦੇ ਆ ਜੀ ਆਪਾਂ, ਉਹਨਾਂ ਦਾ ਜਿਹੜਾ ਸਾਈਜ਼ ਆ, ਉਹਨਾਂ ਦਾ ਜਿਹੜਾ ਟੇਸਟ ਆ, ਉਹਨਾਂ ਦੇ ਵਿੱਚ ਜੋ ਤੇਲ ਕੰਟੈਂਟ ਆ, ਉਹ ਆਪਾਂ ਨੂੰ ਪਤਾ ਵੀ ਆਪਾਂ ਇੰਨਾ ਤੇਲ ਕੰਟੈਂਟ ਲੈਣਾ, ਉਹ 'ਚ ਇੰਨਾ ਤੇਲ ਕੰਟੈਂਟ ਹੈ ਤੇ ਇੰਨੇ ਆਪਣਾ ਉਹਦਾ ਸਾਈਜ਼ ਬਣੂਗਾ। ਹੁਣ ਜਿਵੇਂ ਇਹਦਾ ਸਾਈਜ਼ ਬਹੁਤ ਵੱਡਾ ਹੋ ਜਾਂਦਾ, 340-50 ਗ੍ਰਾਮ ਦਾ, 360-70 ਗ੍ਰਾਮ ਤੋਂ 80 ਗ੍ਰਾਮ ਤੱਕ ਦਾ ਹੋ ਜਾਂਦਾ। ਜਿਹੜੇ ਉਹ ਨੇ ਉਹ ਤਕਰੀਬਨ 310-20 ਗ੍ਰਾਮ ਦਾ ਹੋਊਗਾ। ਇਹਦੇ ਨਾਲ ਜਿਹੜੀ ਇਹਨਾਂ ਦੀ ਪੈਕਿੰਗ ਸਾਈਜ਼ ਆ, ਇਹਨਾਂ ਦਾ 1 ਕਿਲੋ 'ਚ weight ਕਿੰਨਾ ਆਉਣਾ, ਜਾਂ ਇੱਕ ਇਹਨਾਂ ਦਾ ਬਾਕਸ ਬਣਦਾ 32 ਪੀਸ ਦਾ ਇੱਕ ਬਾਕਸ, ਬੜੇ ਵਧੀਆ ਪਿਆਰੇ ਜਿਹੇ ਬਾਕਸ ਬਣਦੇ ਆ ਜੀ ਇਹਦੇ ਪੈਕਿੰਗ ਕਰਕੇ। ਜੇ ਆਪਾਂ ਇਹਨੂੰ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਲੈ ਕੇ ਜਾਣਾ ਤਾਂ 32 ਪੀਸ ਦਾ ਪੈਕ ਹੁੰਦਾ, ਜੇ ਆਪਾਂ ਛੋਟੇ ਕਰਦੇ ਹਾਂ ਤਾਂ 16 ਦਾ 12 ਦਾ ਪੈਕ ਇਹਦਾ ਆਪਾਂ ਮਾਰਕੀਟ ਦੇ ਵਿੱਚ ਲੈ ਕੇ ਜਾਣਾ। ਤਾਂ ਉਹਦੇ ਲਈ ਆਪਾਂ ਇਹਨੂੰ ਹੁਣ ਬੁੱਕ ਕਰ ਰਹੇ ਹਾਂ, ਕਿਉਂਕਿ ਉਹ ਬੂਟਿਆਂ ਦੇ ਜਿਹੜੇ ਹੈਗੇ ਆ ਜੀ ਉਹਨਾਂ ਦਾ ਸਾਈਜ਼ ਤੇ ਉਹਨਾਂ ਦਾ ਜਿਹੜਾ ਕਨੋਪੀ ਮੈਨੇਜਮੈਂਟ ਆ, ਉਸ ਬਾਰੇ ਆਪਾਂ ਨੇ ਸਾਰਾ ਪਤਾ ਕਰ ਲਿਆ। ਹੁਣ ਆਪਾਂ ਅੱਗੇ ਆਉਣ ਵਾਲੇ ਫਿਊਚਰ ਲਈ ਉਹਨਾਂ ਬੂਟਿਆਂ ਦੀ ਭਾਲ ਹੀ ਕਰਾਂਗੇ ਜਿਹੜੇ ਬਹੁਤ ਵਧੀਆ ਹੋਣ ਆਪਣੇ ਵੈਦਰ ਦੇ ਵਿੱਚ। ਇਹਨਾਂ ਚੋਂ ਵੀ ਜੇ ਕੋਈ ਆਪਣੇ 20-25 ਬੂਟੇ ਖੜ੍ਹੇ ਨੇ ਜੀ, ਇੱਧਰ ਵੀ ਮੇਰੇ ਸਾਰੇ ਬੂਟੇ ਹੀ ਖੜ੍ਹੇ ਨੇ ਐਵੋਕਾਡੋ ਦੇ, ਇੱਧਰ ਵੀ ਇਹ ਸੀਡ ਤੋਂ ਨੇ। ਜੇ ਇਹਨਾਂ ਚੋਂ ਕੋਈ ਬਹੁਤ ਵਧੀਆ ਵੈਰਾਈਟੀ ਨਿਕਲੂਗੀ ਜਿਹਦਾ ਆਇਲ ਕੰਟੈਂਟ ਬਹੁਤ ਵਧੀਆ ਹੋਵੇ ਤੇ ਬਾਕੀ ਨਿਊਟ੍ਰੀਸ਼ਨ ਵੈਲਿਊ ਪੂਰੀ ਹੋਵੇ, ਤਾਂ ਉਹ ਬੂਟੇ ਆਪਾਂ ਪੰਜਾਬ ਦੇ ਵਿੱਚ ਤਿਆਰ ਕਰਨ ਲੱਗਾਂਗੇ ਜੀ। ਉਹਨਾਂ ਦਾ ਰੇਟ ਜਿਹੜਾ ਹੋਊਗਾ ਜੀ ਉਹ ਬਹੁਤ ਘੱਟ ਹੋਊਗਾ। ਜਿਹੜੇ ਆਪਾਂ ਹੁਣ ਬਾਹਰੋਂ ਬੂਟੇ ਮੰਗਵਾ ਰਹੇ ਹਾਂ ਜੀ ਕੇਰਲਾ ਤੋਂ, ਉਹਨਾਂ ਦਾ ਰੇਟ ਹਜੇ ਜ਼ਿਆਦਾ ਹੈ ਜੀ। ਇਸ ਕਰਕੇ ਥੋੜ੍ਹਾ ਖਰਚਾ ਇਨੀਸ਼ੀਅਲੀ ਇਹਦਾ ਜ਼ਿਆਦਾ ਹੋਣ ਕਰਕੇ ਇਹਨੂੰ ਘੱਟ ਲੋਕ ਪ੍ਰੈਫਰ ਕਰ ਰਹੇ ਆ, ਪਰ ਜਿਨ੍ਹਾਂ ਦੋਸਤਾਂ ਨੇ ਲਾਉਣਾ ਜੀ ਉਹਨਾਂ ਨੇ ਮੁਨਾਫਾ ਵੀ ਫਿਰ ਉਸ ਢੰਗ ਨਾਲ ਹੀ ਲੈਣਾ। ਜਿਵੇਂ ਨਾਸ਼ਪਾਤੀ ਦਾ ਬਾਗ ਹੈ ਜੀ, ਆਪਾਂ ਮੁਨਾਫਾ ਲੈ ਰਹੇ ਹਾਂ, ਤਾਂ ਉੱਦਾਂ ਹੀ ਆਪਾਂ ਐਵੋਕਾਡੋ ਤੋਂ ਵੀ ਮੁਨਾਫਾ ਲੈ ਸਕਦੇ ਹਾਂ ਜੀ। ਹੁਣ ਐਵੋਕਾਡੋ ਦੇ ਬੂਟੇ ਤੁਸੀਂ ਮੇਰੇ ਨੰਬਰ 'ਤੇ ਸੰਪਰਕ ਕਰਕੇ ਬੁਕਿੰਗ ਕਰ ਸਕਦੇ ਹੋ, ਜਿਨ੍ਹਾਂ ਦੋਸਤਾਂ ਨੇ 50 ਬੂਟਿਆਂ ਤੋਂ ਵੱਧ ਬੁਕਿੰਗ ਕਰਨੀ ਹੈ ਜੀ ਪਲਾਂਟਸ ਦੀ। ਤੇ ਜਿਹੜੇ 2, 4 ਜਾਂ 10 ਬੂਟੇ, 20 ਬੂਟੇ ਚਾਹੀਦੇ ਆ, ਉਹ ਤੁਸੀਂ ਜਦੋਂ ਮਰਜ਼ੀ ਆ ਕੇ ਸੈਪਟੰਬਰ ਮਹੀਨੇ 'ਚ ਮੇਰੇ ਤੋਂ ਲੈ ਸਕਦੇ ਹੋ। ਤੇ ਇਹਦੇ ਜਿਹੜੇ ਲਾਉਣ ਦੇ ਸਮੇਂ ਦੀ ਗੱਲ ਕਰੀਏ ਜੀ, ਹੁਣ ਆਪਾਂ ਜਿਹਨਾਂ ਦੋਸਤਾਂ ਨੇ ਤਾਂ ਜ਼ਮੀਨ ਛੱਡੀ ਹੋਈ ਆ, ਉਹਨਾਂ ਨਾਲ ਤਾਂ ਸਾਡਾ ਰਾਬਤਾ ਹੈ ਜੀ, ਉਹਨਾਂ ਦੀ ਜ਼ਮੀਨ ਛੁਡਾ ਕੇ ਆਪਾਂ ਉਹੋ ਜਿਹੀਆਂ ਫਸਲਾਂ ਵਿੱਚ ਲੈ ਰਹੇ ਹਾਂ ਜਿਹੜਾ ਉਦੋਂ ਤੱਕ ਆਪਾਂ ਵਿਹਲਾ ਕਰ ਲਈਏ ਜੀ ਖੇਤ ਨੂੰ। ਬਾਕੀ ਜਿਹੜੀ ਪਲਾਂਟੇਸ਼ਨ ਹੋਊਗੀ ਜੀ, ਹੁਣ ਪਲਾਂਟੇਸ਼ਨ ਜੀਰੀ ਦੀ ਵਢਾਈ ਤੋਂ ਬਾਅਦ, ਜੀਰੀ ਵੱਢਣ ਤੋਂ ਬਾਅਦ ਆਪਾਂ ਪਲਾਂਟੇਸ਼ਨ ਕਰਾਂਗੇ। ਫਿਰ ਇੱਕ ਉਦੋਂ ਬਾਅਦ ਜਿਹੜੀ ਪਲਾਂਟੇਸ਼ਨ ਹੋਊਗੀ ਉਹ ਫਰਵਰੀ ਦੇ ਵਿੱਚ ਜਾ ਕੇ ਹੋਊਗੀ। ਜਿਹੜਾ ਇਹ ਬੁਕਿੰਗ ਆਪਾਂ ਕਰ ਰਹੇ ਹਾਂ, ਇਹ ਜੀਰੀ ਦੇ ਸੀਜ਼ਨ ਤੋਂ ਬਾਅਦ ਦੀ, ਜਾਣੀ ਕਿ ਨਵੰਬਰ ਦੇ ਸਮੇਂ ਦੇ ਵਿੱਚ, ਜਾਂ ਫਿਰ ਇਹ ਜਾ ਕੇ ਆਪਾਂ ਜਿਹੜੀ ਆ ਫਰਵਰੀ ਦੇ ਸਮੇਂ ਦੇ ਵਿੱਚ ਲਈ ਕਰ ਰਹੇ ਹਾਂ। ਜਿਹੜੇ ਦੋਸਤਾਂ ਨੂੰ ਵੀ ਬੂਟੇ ਜਿੰਨੇ ਜਿੰਨੇ ਵੀ ਚਾਹੀਦੇ ਆ, ਉਹ ਤੁਸੀਂ ਬੁਕਿੰਗ ਕਰਵਾ ਸਕਦੇ ਹੋ ਜੀ। ਰੇਟ ਵਗੈਰਾ ਜੋ ਵੀ ਆਪਣਾ ਹੋਊਗਾ, ਫੋਨ ਕਾਲ 'ਤੇ ਜਾਂ WhatsApp 'ਤੇ ਆਪਾਂ ਇੱਕ ਵਾਰ ਡਿਸਕਸ ਕਰਕੇ ਉਹਦਾ ਸਾਰਾ ਜੇ ਕਿੰਨਾ ਖਰਚਾ ਆਉਂਦਾ ਇੱਕ ਏਕੜ 'ਤੇ, ਕਿੰਨੇ ਬੂਟੇ ਲੱਗਣਗੇ, ਉਹ ਸਾਰਾ ਮੈਂਸ਼ਨ ਕਰਕੇ ਦੇਖ ਕੇ ਆਪਾਂ ਅਤੇ ਉਹ ਆਪਾਂ ਫਿਰ ਬੁੱਕ ਕਰਦੇ ਹਾਂ। ਤਕਰੀਬਨ ਇੱਕ ਏਕੜ ਦੇ ਵਿੱਚ ਜੇ ਗੱਲ ਕਰੀਏ ਤਾਂ ਆਪਾਂ 20 ਬਾਏ 15 'ਤੇ ਜਾਂ 15 ਬਾਏ 15 'ਤੇ ਬੂਟੇ ਲਾਉਂਦੇ ਹਾਂ। ਜੇ 20 ਬਾਏ ਆਪਾਂ 15 'ਤੇ ਬੂਟੇ ਲਾਉਂਦੇ ਹਾਂ ਤਾਂ 150 ਬੂਟਾ ਲਗਭਗ ਇੱਕ ਏਕੜ ਦੇ ਵਿੱਚ ਲੱਗਦਾ। ਜੇ ਆਪਾਂ 15 ਬਾਏ 15 'ਤੇ ਲਾਉਂਦੇ ਹਾਂ ਤਾਂ 170 ਬੂਟੇ, 80 ਬੂਟੇ ਇੱਕ ਏਕੜ 'ਚ ਲੱਗਦੇ ਆ, ਕਿਉਂਕਿ ਕਈ ਵਾਰ ਸਾਈਡਾਂ ਇੱਧਰ ਉੱਧਰ ਹੁੰਦੀਆਂ ਨੇ, ਜਗ੍ਹਾ ਸਾਈਡਾਂ 'ਤੇ ਛੱਡਣੀ ਪੈ ਜਾਂਦੀ ਆ, ਜਾਂ ਖੇਤ ਨਾਲ ਹੋਵੇ ਤਾਂ 5-7 ਬੂਟੇ, 10 ਬੂਟੇ ਵੱਧ ਵੀ ਸਕਦੇ ਆ, ਘੱਟ ਵੀ ਸਕਦੇ ਆ ਇੱਧੂ। ਉਸ ਤਰੀਕੇ ਨਾਲ ਆਪਾਂ ਬੂਟੇ ਲਾਉਂਦੇ ਹਾਂ ਜੀ, 20 ਬਾਏ 15 ਜਾਂ 15 ਬਾਏ 15 'ਤੇ। ਇਹ ਸਾਰੀ ਡਾਇਰੈਕਸ਼ਨ ਦੇਖ ਕੇ, ਖੇਤ ਦੀ ਸਿਚੁਏਸ਼ਨ ਦੇਖ ਕੇ ਆਪਾਂ ਜਾ ਕੇ ਖੁਦ, ਮੇਰੀ ਟੀਮ ਜਾ ਕੇ ਇਹ ਸਾਰਾ ਕੁਝ ਦੇਖਦੀ ਹੈ ਅਤੇ ਫਿਰ ਉਦੋਂ ਬਾਅਦ ਆਪਾਂ ਇਹਦੇ 'ਤੇ ਕੰਮ ਕਰਦੇ ਹਾਂ ਵੀ ਕਿੰਨੀ ਜਗ੍ਹਾ ਇਹਦੇ ਵਿੱਚ ਕਵਰ ਹੋਊਗੀ, ਕਿੰਨੀ ਜਗ੍ਹਾ 'ਚ ਆਪਾਂ ਨੂੰ ਲਾਉਣਾ ਚਾਹੀਦਾ ਜਾਂ ਕਿੱਦਾਂ। ਸਾਰੀ ਗਾਈਡੈਂਸ ਜਿਹੜੀ ਟੈਕਨੀਕਲ ਸਪੋਰਟ ਆ ਉਹ ਆਪਾਂ ਕਰਦੇ ਹਾਂ। ਜੇ ਲਾ ਕੇ ਆਉਣ ਲਈ ਬੰਦੇ ਵੀ ਚਾਹੀਦੇ ਨੇ, ਉਹ ਵੀ ਆਪਣੇ ਕੋਲ ਸਾਰਾ ਮੈਨੇਜਮੈਂਟ ਹੈਗੀ ਆ। ਜੇ ਆਪਾਂ ਲਵਾਉਣਾ ਕਿਸੇ ਤੋਂ, ਉਹ ਵੀ ਆਪਾਂ ਬੂਟੇ ਵੀ ਇਕੱਲੇ ਪ੍ਰੋਵਾਈਡ ਕਰਾ ਦਿੰਦੇ ਹਾਂ। ਤਾਂ ਸਾਰੀ ਫੈਸਿਲਿਟੀ ਆਪਣੇ ਕੋਲ ਹੈਗੀ ਆ। ਤਾਰਬੰਦੀ ਦੀ ਵੀ, ਤਾਰਬੰਦੀ ਕਰਨੀ ਆ ਅਤੇ ਜਾਲੀ ਲਾਉਣੀ ਆ, ਜਾਲੀ ਲਾਉਣੀ ਆ, ਅਤੇ ਉਹ ਸਾਰੇ ਮੈਨੇਜਮੈਂਟ, ਕੋਈ ਮਾਰਕਿੰਗ ਕਰਨੀ ਆ, ਪਿੱਟ ਡਿਗਿੰਗ ਕਰਵਾਉਣੀ ਆ, ਉਹ ਸਾਰਾ ਕੁਛ ਅਰੇਂਜਮੈਂਟ ਹੈਗਾ ਜੀ। ਉਹ ਅਰੇਂਜਮੈਂਟ ਦੇ ਤਹਿਤ ਆਪਾਂ ਬੂਟੇ ਬੁੱਕ ਕਰਕੇ ਫਿਰ ਉਹ ਅੱਗੇ ਕੰਮ ਸ਼ੁਰੂ ਕਰ ਦਿੰਦੇ ਹਾਂ। ਤਾਂ ਜਿਹੜੇ ਦੋਸਤ ਨੂੰ ਵੀ ਬੂਟਿਆਂ ਦੀ ਰਿਕੁਆਇਰਮੈਂਟ ਆ ਜੀ ਐਵੋਕਾਡੋ ਦੇ ਦੀ, ਉਹ ਫੋਨ ਕਰਕੇ, ਜੇ 50 ਤੋਂ ਵੱਧ ਆ, ਜੇ 50 ਤੋਂ ਘੱਟ ਆ ਤਾਂ ਤੁਸੀਂ ਜਦੋਂ ਮਰਜ਼ੀ ਆ ਕੇ ਸੈਪਟੰਬਰ ਮਹੀਨੇ ਤੋਂ, ਅਗਲੇ ਮਹੀਨੇ ਤੋਂ ਲਿਜਾ ਸਕਦੇ ਹੋ ਜੀ। ਧੰਨਵਾਦ ਜੀ।